ਚੱਲ
ਓਏ ਓਏ।
ਚੱਲ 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 ਚੱਲ, ਮਾਰਦੇ ਮਾਰਦੇ ਇਹਦੇ ਤੁਰਦੇ ਤੇ ਚੱਲ ਚੱਲ ਫੇਰ
ਚਾਲੂ।
ਚੱਲ ਚੱਲ ਚੱਲ।
ਚਾਲੂ ਓਏ।
ਚੱਲ, ਪੱਬ ਜੀ ਚੱਲਣ ਡਈ ਆ। ਇਧਰ ਆ, ਇਧਰ ਆ, ਇਧਰ ਆ, ਇਧਰ ਆ, ਆਗੇ ਆਗੇ ਆਗੇ। ਚੱਲ।
ਆਦਮੀ ਹੋ ਗਿਆ।
ਬੰਦੇ ਗਾਲੀਆਂ ਚੱਲ ਚੱਲਣ ਡੇ, ਆ ਜਾ ਆ ਜਾ।
ਆ ਜੀ।
ਹਾਂਜੀ, ਉਧਰ Sandeep.
ਝੂਟੇ ਮਾਰ।
ਦੇਖੋ
ਜੀ, ਪਤਾ ਨਹੀਂ ਕੀ ਨਾਮ ਮੈਨੂੰ ਤਾਂ ਪਤਾ ਨਹੀਂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਬਹੁਤ ਡਰ ਆ, ਇਹ ਗੱਲ ਸਹੀ ਹੈ, ਰੌਂਗਟੇ ਖੜੇ ਹੁੰਦੇ ਆ ਹਨਾ।
ਪਰ ਮੈਨੂੰ ਨਾ ਲੱਗਣ ਡਿਆ।
ਮੈਨੂੰ ਆਹ ਘੁੱਟ ਕੇ ਫੜਿਆ ਹੱਥ ਮੇਰਾ। ਕੀ ਆ? ਵਾਹਿਗੁਰੂ ਵਾਹਿਗੁਰੂ।
ਪਰ ਬੜਾ ਤੁਸੀਂ ਕਰਦੇ ਜੀ।
ਹੈਂ, ਇੱਧਰ ਵੇਖੋ ਆਹ ਹੱਥ ਦੇ ਚੱਪੇ ਜਣੀ ਚੜ ਗਈ ਜਿੱਦਾਂ ਕੰਨਾਂ ਨੂੰ ਕਿ ਮੈਨੂੰ ਲੱਗਣ ਡਿਆ।
ਮੇਰੇ ਕੋਲ।
ਇਹ ਆ ਵੀ ਉਚਾਈ ਜ਼ਿਆਦਾ ਹੈ ਹਨਾ, ਉਚਾਈ ਬਹੁਤ। ਲੈ ਪਹੁੰਚ ਵੀ ਗਏ, ਪਹੁੰਚ ਗਏ ਮੈਡਮ। ਉਹ ਵੇਖੋ, ਉਹ ਵੀ ਆ ਗਿਆ ਸਾਹਮਣੇ ਦੇਖਣ ਡਿਆ। ਔਰ ਇੱਧਰ ਇੱਧਰ, ਉਹ ਵੇਖੋ ਸਾਹਮਣੇ ਦੋ ਅੱਡੇ ਚ ਲੰਘ ਕੇ ਬਸ ਆ ਨੇ। ਇਹਨੇ ਕੱਪੜੇ ਲਿੰਬ ਦੇਣੇ ਮੇਰੇ।
ਉਹਦੀ ਗੱਡੀ ਬੈਕ ਆਉਂਦੀ, ਉਹਦੇ ਤੇ ਚੜੀ ਨਾ ਜਾਵੇ।
ਇਹਨੇ ਚਾੜ ਦੇਣੀ, ਉਹਨੇ ਗੱਡੀ ਚਾੜ ਦੇਣੀ, ਚਾੜ ਦੇਣੀ, ਚਾੜ ਦੇਣੀ, ਚਾੜ ਦੇਣੀ, ਚਾੜ ਦੇਣੀ, ਚਾੜ ਦੇਣੀ। ਓਏ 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 ਓਏ, ਗੱਡੀ ਦਾ ਸ਼ਦਾਈ ਹੈ ਯਾਰ ਉਹ। ਹਾਂ, ਹਾਏ, ਗੱਡੀ ਬੈਕ ਆਉਂਦੀ, ਸਹੀ ਗੱਲ ਈ, ਉਹ ਜਾਣ ਡਈ। ਹਾਂਜੀ, ਪਹੁੰਚ ਗਏ, ਪਹੁੰਚ ਗਏ ਜੀ ਯਾਰ, ਪਹੁੰਚ ਗਏ। ਹੁਣ ਆਪਾਂ ਪਹੁੰਚ ਗਏ ਅੱਡੇ ਤੇ, ਤੇ ਹੁਣ ਝੂਟਾ ਲੈਣਾ ਵਾਪਸੀ, ਫੇਰ ਵਾਪਸੀ ਚੱਲ ਜਾਣਾ ਹੈ। ਵਾਪਸੀ ਵਾਪਸੀ ਇਦਾਂ ਹੀ। ਹਾਂਜੀ, ਚਲੋ ਉਤਰੋ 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 ਉਤਰੋ, ਇੱਕ ਵਾਰੀ ਟਿਕਟ ਚੈੱਕ ਕਰਾਉਣੀ ਪੈਣੀ। ਆਉਣ ਜਾਣ ਦੀ ਟਿਕਟ ਲਈ ਆ, ਮੈਂ ਕਿਹਾ ਵੀ ਇੱਕ ਵਾਰੀ ਚੈੱਕ ਕਰਵਾ ਲਈਏ ਵੀ। Okay sir. ਲੈ ਵੀ ਹੁਣ ਵਾਪਸੀ ਚੱਲ ਪਏ ਆ, ਹੁਣ ਆਪਾਂ ਵਾਪਸੀ ਚੱਲ ਪਏ ਆ ਜੀ। Sandeep ਡਰੀ ਜਾਣ ਡਈ ਆ। ਉਹ ਕੋਈ ਗੱਲ ਨਹੀਂ, ਹੁਣ ਬਸ ਪਹੁੰਚ ਜਾਣਾ ਵਾ ਹਨਾ ਵੀ। ਮੰਮਾ ਨੂੰ ਕਹੋ, ਮੰਮਾ ਨੂੰ ਕਹੋ ਡਰੋ ਨਾ, ਪਹੁੰਚ ਜਾਣਾ ਆਪਾਂ।
ਮੰਮਾ, ਆਪਾਂ ਪਹੁੰਚ ਜਾਣਾ, ਡਰੋ ਨਾ।
ਹਾਂ, ਵਾਹਿਗੁਰੂ ਇਹ ਕਰਦੇ ਕਿ ਵਾਹਿਗੁਰੂ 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 ਵਾਹਿਗੁਰੂ। ਹੈਂ, ਕੀ ਹੈ? ਕੀ ਜਾਨ ਸੁਣੀ ਤੇ ਲੰਗੀ ਜਦੋਂ ਵੀਡੀਓ ਬਣਦੀ ਨਾ, ਨਾਲ ਹੀ ਚੁੱਪ।
ਬਾਬਾ ਵਾਹਿਗੁਰੂ।
ਪਹੁੰਚ ਗਏ?
ਹੁਣ ਸਕੂਲ ਜਾਣਾ ਵਾ, ਸਕੂਲ ਆ ਗਿਆ ਹੀ ਅੱਡਾ।
ਹੈ, ਆ ਗਿਆ ਕਿ ਨਹੀਂ ਅਜੇ ਆਇਆ?
ਹਾਂ। ਹਾਏ, ਨਹੀਂ ਆਇਆ।
ਹੈ, ਆ ਤੇ ਗਿਆ ਆ, ਉਹ ਵੀ ਆ ਗਿਆ ਅੱਡਾ, ਉਹ ਵੀ।
ਆ ਥੋੜੀ ਆ, ਇਹੀ ਆ, ਸ਼ੁਕਰ ਆ।
ਇਹੋ ਹੀ ਆ ਗਿਆ।
ਵਾਹਿਗੁਰੂ ਦਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਆ ਗਿਆ ਅੱਡਾ, ਆ ਗਿਆ।
ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਗਿਆ ਅੱਡਾ ਕਿ ਨਹੀਂ ਆ ਗਿਆ?
ਯਾਤਰਾ ਸਫਲ ਹੋ ਗਈ।
ਯਾਤਰਾ ਸਫਲ ਹੋ ਗਈ। ਵਾਹਿਗੁਰੂ, ਪਹੁੰਚ ਗਿਆ, ਪਹੁੰਚ ਗਿਆ। ਲੈ ਪਹੁੰਚ ਗਿਆ, ਪਹੁੰਚ ਗਿਆ। ਉਤਰੋ ਉਤਰੋ, ਮਿੰਟੋ ਮਿੰਟੀ। ਚਲੋ ਚਲੋ, ਲੈ ਵੀ ਚਲੋ ਜੀ, ਚੱਲ ਗਿਆ ਜੀ। ਓਕੇ, thank you ਜੀ।
ਭਰਾ, ਮੌਤ ਦੇ ਖੂਹ 'ਚ ਲੈ ਗਏ, ਮੌਤ ਦੇ ਖੂਹ 'ਚ ਪਹਾੜੀਆਂ ਤੇ। ये देखो कैसा व्यू है, बहुत ही अच्छा व्यू है ये इसका।
ਨਜ਼ਾਰੇ ਲੈ
ਜਿਗਰਾ ਰੱਖੀਦਾ ਉਸਤਾਦ, ਜਦੋਂ ਫਿਰ ਜੇ ਖੇਡਣਾ ਹੀ ਆ ਤਾਂ ਖੇਡ ਲਓ ਚੰਗੀ ਤਰ੍ਹਾਂ। ਸੋਨੂ ਵੀਰ ਹੁਣੀ ਟਰਾਲੀ 'ਚ ਬਹਿ ਗਏ ਨੇ। ਉਹ ਸੋਨੂ ਹੁਣੀ ਡਰਦੇ ਨੇ ਪੂਰਾ।
ਮੈਂ ਕੀ ਹੋ ਰਿਹਾ ਤੈਨੂੰ?
ਕਿਤੇ ਨੀ ਤੂੰ ਮਰ ਚੱਲਿਆ ਸੋਨੂ, ਨਾਲ ਹੀ ਮਰਾਂਗੇ ਤੇਰੇ। ਮਣੀ ਸੋਨੂ, ਸੋਨੂ ਦੇ ਪੂਰੇ ਆ ਗਏ ਆ।
ਮੂੰਹ ਵੇ।
ਸੋਨੂ ਬਹੁਤ ਡਰਿਆ ਜੇ ਭਾਈ ਸਾਡੇ ਨਾਲ ਬਹਿ ਗਏ ਨਾ। ਸੋਨੂ ਤੇ ਪੂਰੇ ਚਾਹੇ ਹੁੰਦੇ ਜਿੱਦਾਂ।
ਥੱਲੇ ਦੀ ਹੁਣ ਬਣਾ, ਥੱਲੇ ਜਾਂਦੀ ਬਣਾ, ਇਦਾਂ ਇਦਾਂ ਥੱਲੇ ਜਾਂਦੀ ਬਣਾ।
ਹਾਂ, ਕਿੱਦਾਂ ਆਨੰਦ ਸੀਗਾ ਸੋਨੂ ਦਾ? ਕਿੱਦਾਂ ਸੋਨੂ, ਠੀਕ ਹੀ ਕੰਮ?
ਕੋਈ ਡਰ ਨਹੀਂ ਆ ਵੈਸੇ, ਕੋਈ ਡਰ ਨਹੀਂ ਆ।
ਹਾਂ, ਕੋਈ ਡਰ ਨਹੀਂ, ਠੀਕ। ਉਹ ਚੈਨ ਵੇਖ ਕਿੱਡੀ ਮੋਟੀ ਚਾੜੀ ਆ। ਵਾਹਿਗੁਰੂ ਸਤਨਾਮ। ਕਿੱਦਾਂ ਸੁੱਤੇ ਸਾਰੇ। ਇਹ ਹੈਗਾ ਆਪਣਾ ਨੰਗਲ ਡੈਮ, ਕਰੋ ਚੈੱਕ। ਲੈ ਵੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਇੱਥੋਂ ਕਹਿੰਦੇ ਡੈਮ ਵੀ ਦਿਖਦਾ, ਡੈਮ ਵੀ ਦੇਖਦੇ ਆ। ਲਓ ਜੀ, ਪਹੁੰਚ ਗਏ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਕਿਆ ਹੀ ਬਾਤ ਆ। ਆਓ ਤੁਹਾਨੂੰ ਡੈਮ ਵਿਖਾਈਏ, ਕਰੋ ਚੈੱਕ। ਪਾਣੀ ਚੈੱਕ ਕਰੋ ਤੁਸੀਂ ਹੁਣ, ਹੈ ਕਿ ਨਹੀਂ? ਪਾਣੀ ਓਦਾਂ ਕਾਫੀ ਆ ਵੀ। ਉਹ ਕੀ ਆ ਉਹ ਵਿੱਚ ਤਰਨ ਦੇ ਮਗਰਮੱਛ ਆ? ਉਹ ਕੀ ਆ ਓਏ?
ਕਿੱਥੇ?
ਉਹ ਵੇਖੀ, ਉਹ ਵੇ।
ਲੱਗਦੇ ਆ।
ਇਹ ਕੀ ਆ ਓਏ?
ਉਸਤਾਦ ਮਗਰਮੱਛ ਹੀ ਆ ਲੱਗਦੇ, ਮਗਰਮੱਛ ਹੀ ਆ।
ਤੁਰਨ ਡੇ ਆ ਜਿੱਦਾਂ।
ਉਹ ਉਧਰ ਹੈ ਡੈਮ ਇਧਰਲੀ ਸਾਈਡ।
ਉਹ ਇੱਕ ਸਾਹਮਣੇ ਦਿਖਣ ਦੀ।
ਹੈਂ, ਆਹੋ, ਬੜਾ ਪਾਣੀ ਆ ਗੁਰੂਆ ਤੇ ਇੱਧਰ ਇੱਧਰ ਹਨਾ। ਅਜੇ ਪਿੱਛੇ ਕਿੰਨਾ ਹੋਊਗਾ ਪਾਣੀ ਹਨਾ। ਚਲੋ ਆਜੋ ਯਾਰ, ਮੱਥਾ ਟੇਕੀਏ ਚਲੋ।
ਇਧਰ।
ਚੱਲੇ ਆ ਮੱਥਾ ਟੇਕਣ। ਮੈਂ ਸ਼ਾਇਦ ਪਹਿਲੀ ਵਾਰੀ ਆਇਆ ਕਿ ਦੂਜੀ ਵਾਰੀ ਆਇਆ? ਹਾਂ, ਦੂਸਰੀ ਵਾਰੀ ਆਇਆ ਮੈਂ। ਤੇ ਇਹ ਭਰਾ ਹੁਣੀ ਪਹਿਲੀ ਵਾਰੀ, ਇਹ ਵੀ ਭਰਾ ਪਹਿਲੀ ਵਾਰੀ ਆਇਆ ਲੱਗਦਾ। ਤੂੰ ਵੀ ਕਾਸ਼ ਪਹਿਲੀ ਵਾਰੀ?
ਨਹੀਂ।
ਤੂੰ ਦੂਜੀ ਵਾਰੀ? ਹਾਂ, ਦੂਜੀ ਵਾਰੀ ਆਇਆ। ਤੇ ਇਹ ਭਰਾ ਵੀ ਪਹਿਲੀ ਵਾਰੀ ਆਇਆ ਹਨਾ। ਵਾਹ, ਸੱਚੇ ਪਾਤਸ਼ਾਹ ਮਹਾਰਾਜ। ਹਾਂ, ਫਿਰ ਡੈਮ ਦੇ ਗੇਟ ਕਰ ਲਓ ਚੈੱਕ।
ਉਹ ਜਦੋਂ ਭਰਾ ਚੱਲਦੇ ਨਾ, ਭਲਾ ਕਿੱਦਾਂ ਛਲੱਕ ਵੱਜਦੀ ਆ।
ਬਹੁਤ ਸਪੀਡ ਆਉਂਦੀ ਫਿਰ ਤੇ।
ਹਾਂ।
ਕਿੰਨੇ ਗੇਟ ਹੋ ਗਏ?
ਵੀ ਵੇਖੋ ਪਾਣੀ ਬੜੇ ਗੇਟ ਆ ਭਾਜੀ, ਸਭ ਤੋਂ ਵੱਡੇ ਇਹੀ ਆ।
ਕਿੰਨੇ ਗੇਟ ਜੋ ਇਹ ਡੈਮ
ਆ ਤਾਂ ਕਿੱਡਾ ਵੱਡਾ ਵਾ ਤੇ।
ਪਟਰੀ ਭਰਾ, ਜਿੱਥੇ ਗੇਟ ਨਹੀਂ ਉਸਤਾਦ ਜੀ ਜਿਹੜੇ ਬੰਦ ਹੋਏ ਆ, ਆਹ ਜਿਹੜੀ ਗੱਡੀਆਂ ਇਹਨਾਂ ਦੀ ਪਰਲੀ ਸਾਈਡ ਹੀ ਪਾਣੀ।
ਕਲਰ ਕਿੰਨੇ ਪਿਆਰੇ ਲੱਗਣ ਡੇ ਆ। ਆਹ ਗੇਟ ਦਾ ਕਲਰ ਚੈੱਕ ਕਰੋ ਕਿੰਨਾ ਪਿਆਰਾ ਜੀ, ਵੇਖੋ ਕਿਆ ਹੀ ਬਾਤ ਆ, ਅਤੀ ਸੁੰਦਰ ਹੈ ਕਿ ਨਹੀਂ ਵੈਸੇ? ਅਸੀਂ ਆ ਗਏ ਆ ਬਾਬੇ ਗੁਰਦਿੱਤਾ ਜੀ ਦੇ ਇੱਥੇ, ਹੁਣ ਮੱਥਾ ਟੇਕਦੇ ਆ। ਆਏ ਨਹੀਂ ਉਹ? ਚਲੋ ਆਜੋ। ਲੈ ਵੀ ਹੁਣ ਹੋ ਗਈ ਸਾਡੀ ਵਾਪਸੀ, ਹੁਣ ਚੱਲੇ ਆ ਤੇ ਕਰ ਲਏ ਬੈਗ ਬੂਗ ਪੈਕ ਕਰ ਲਏ ਆ।
ਥੱਕ ਗਏ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਥੱਕ।
ਹੁਣ ਪਹਿਲਾਂ ਇੱਧਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਣਾ ਆ ਤੇ ਇਸ ਤੋਂ ਬਾਅਦ ਆਪਣੀ ਰਵਾਨਗੀ ਆ ਘਰ ਨੂੰ। ਅਸੀਂ ਆ ਗਏ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਇੱਥੇ ਲੈ ਵੀ ਸਾਰੇ ਰੇਤ ਹੀ ਰੇਤ ਹੁੰਦੀ ਸੀ। ਬੜਾ ਵਧੀਆ ਵੈਸੇ ਮੈਂ ਵੈਸੇ ਲੈ ਸਾਰਾ ਟੈਲਾਂ ਟੂਲਾਂ ਫਸਟ ਕਲਾਸ ਲਾਤੀਆਂ ਆ ਪੂਰੀਆਂ ਓਕੇ ਕਿ ਨਹੀਂ? hargun ਕਿੰਨੀ ਖੁਸ਼। ਹਾਂਜੀ, ਮੈਡਮ ਨੇ ਫੋਨ ਦੀ ਮੈਮਰੀ ਫੁੱਲ ਕਰ ਬਣੀ ਆ। ਲਓ ਜੀ, ਕਰੋ ਦਰਸ਼ਨ। ਵਾਹਿਗੁਰੂ। ਕਿੱਥੇ ਚੱਲੇ ਬਹੁਤ? ਕਿਹੜੇ ਪੈਕਟ ਦੇਣੇ ਆੜੇ ਕਾਲੇ?
ਕਾਲੇ ਲੈਣੇ।
ਆਹ ਡੱਬੀ ਵਾਲੀ ਲੈਣੀ ਯਾਰ, ਕੰਡ ਜਾਨੀ
ਨਹੀਂ ਨਹੀਂ, ਖੱਟੇ ਖੱਟੇ ਕਿਹੜੇ ਆ ਵੀਰ ਜੀ ਖਾਣ?
ਖੱਟਾ ਹੀ ਹੈ, ਖੱਟਾ 40 ਵਾਲਾ ਇਹ ਇਮਲੀ ਉਹ ਅੱਗੇ ਪਿਆ ਖੱਟਾ।
ਆੜ ਆੜ ਹਾਂ, ਆਹ ਕਰ ਲਓ ਫਿਰ, ਇੱਕ ਆਹ ਪੈਕਟ ਦੇ ਦਿਓ।
ਆ ਬਸ ਇਹ ਮਿਲੀ ਗਈ।
ਆ ਕਿੰਨੇ ਵਾਲਾ?
ਇਹ 50 ਰੁਪਏ, ਉਹ 40।
ਆਹ ਲਓ ਯਾਰ, 40 ਵਾਲਾ ਹੀ ਗਾਂ।
ਕਾਸ਼ ਪਤਲੇ ਪਤਲੇ ਬਹੂ ਨਹੀਂ ਆਰਡਰ ਹੀ ਮਾਰਦੇ ਹੁੰਦੇ, ਤੁਹਾਨੂੰ ਪਤਾ।
ਕਿਹੜਾ? ਹਾਂ, ਸਹੀ ਗੱਲ, ਸਹੀ ਗੱਲ।
ਪੈਸੇ ਤੇ ਕਾਸ਼ ਹੋਣਾ ਦੇਣੇ ਹੁੰਦੇ ਆ।
ਮੈਂ ਗਾੜੀ ਨਹੀਂ।
ਹਾਂਜੀ।
ਇਹ ਆਰਡਰ ਮਾਰ ਲਾ।
ਦੇ ਪੈਸੇ ਮਣੀ।
ਕਾਲੀਆਂ ਗੋਲੀਆਂ ਕਰਾ ਲੀਆਂ, ਕਾਲੀਆਂ ਗੋਲੀਆਂ ਮੈਨੂੰ ਤੁਹਾਡੇ ਵਾਸਤੇ ਕਰਾ ਲੀਆਂ।
80 ਰੁਪਏ।
ਠੀਕ ਆ।
ਕਿੰਨੇ ਪੈਸੇ ਜੀ? ਕਿੰਨੇ ਪੈਸੇ?
ਕਹਿੰਦੇ ਵਾਪਸ ਜਾਣਾ ਬਟਾਲੇ, ਢੇਰੀ ਫੇਰ ਢਾਲੀ, ਫੇਰ ਆ ਗਏ ਵਾਪਸ। ਹੁਣ ਇੱਥੇ ਨਵੀਂ ਸਰਾਂ ਦੇ ਵਿੱਚ ਲੈ ਲਿਆ ਰੂਮ ਤੇ ਇੱਥੇ ਰਹਿੰਦੇ ਆ ਅੱਜ ਦੀ ਦਿਹਾੜੀ। ਇੱਥੇ ਨਾ ਚੱਲਦਾ ਪਾ। ਮੈਂ ਕਿਹਾ ਬਾਬਾ ਜੀ ਰੂਮ ਮਿਲ ਜੂ, ਕਹਿੰਦੇ ਮਠਾਰੂ ਸਾਹਿਬ ਤੁਹਾਨੂੰ ਨਾ ਵਾ ਕੋਈ, ਤੇ ਮੈਂ ਕਿਹਾ ਚਲੋ ਫਿਰ ਦੇ ਦੇ ਰੂਮ। ਮਿਲ ਗਿਆ ਆਪਾਂ ਰੂਮ, ਹੁਣ ਚੱਲੇ ਆ ਤੇ ਇੱਥੇ ਆਨੰਦ ਲੈਂਦੇ। ਹੁਣ ਪੋਡਕਾਸਟ ਕਰਨਾ ਭਰਾ ਦੇ ਨਾਲ ਇੱਕ ਹੁਣ, ਠੀਕ ਨੀ ਗੱਲ?
ਮੈਂ ਗਿਆ ਕਿਤੇ।
ਵੜ ਜਾ ਗਾਂਹ, ਹੋ ਜਾ ਗਾਂਹ, ਗੱਟਾ ਗੁੱਟਾ ਨਾ ਵਢਾ ਕੇ ਬਹਿ ਜੀ, ਰੁਕ ਜਾ।
ਗੱਡੀ ਕੀ ਕਰਨੀ ਪੈਣੀ?
ਚੱਲ ਬੇਸਮੈਂਟ 'ਚ ਗੱਡੀ ਲਾਉਣ ਪੈਣੀ, ਹੋਰ ਕੀ ਹੋਰ ਕਰਨਾ ਹੈ।
ਕਹਿੰਦੇ
ਆ ਕਹਿਣ ਦੇ ਬਾਬੇ
ਲਾ ਲੈ ਲੈ ਲਿਆ ਅੱਧੇ ਅੱਧੇ ਪੈਸੇ ਪਾ ਕੇ, ਅੱਧੇ ਅੱਧੇ ਪੈਸੇ ਪਾ ਕੇ ਲੈ ਲਿਆ ਰੂਮ।
ਕਰੋ ਚੈੱਕ ਕਿੱਦਾਂ। ਆਹੋ ਸਹੀ ਗੱਲ।
ਭੈਣ ਜੀ ਹੈਗਾ ਕੋਈ?
ਨਹੀਂ ਆਹ ਲਾਟੂ ਨੱਪ ਕੇ ਫੇਰ ਖੁੱਲਣਾ ਵਾ।
ਕਿਹੜਾ ਲੱਗ?
ਹਾਂ
ਉਹ ਤਾਂ ਹੈ ਨਹੀਂ ਇੱਥੇ ਲੱਗਦਾ।
ਖੋਲ ਦੋ।
Excuse me ma'am.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਕਹਿੰਦੇ ਰੂਮ, ਐਵੇਂ ਮਰ ਚੱਲੇ ਉੱਥੇ।
ਸਹੀ ਗੱਲ, ਸਹੀ ਗੱਲ ਕਿ ਨਹੀਂ?
ਕਹਿੰਦਾ ਉੱਥੇ ਮਰ ਚੱਲੇ ਈ। ਹਾਂਜੀ ਮੈਡਮ, ਤਿੱਤੀ ਤੱਦ ਦੇ ਪੇਥੇ ਜੀ
ਸਾਲਾ ਲੱਗਦਾ ਰੂਮ ਲਿਆ ਕੇ ਐਵੇਂ।
ਹੈਂ, ਸਹੀ ਗੱਲ। ਸਾਨੂੰ ਜਿੰਨਾ ਵਧੀਆ ਰੂਮ ਨਾ ਹੁੰਦੇ ਤੇਰਾ ਜ਼ੁਕਾਮ ਹਟਣਾ ਚਾਹੀਦਾ ਵੇ। ਉਹ ਨਹੀਂ ਮੈਡਮ ਸਵੇਰੇ ਜਾਣਾ ਹੈ ਜਲਦੀ, ਮੈਂ ਕਹਿਤਾ ਸਮਝਾਤਾ ਆ, ਇਹ ਕੰਮ ਨਹੀਂ ਹੋਣਾ, ਨਹੀਂ ਤੇ ਇੱਥੋਂ ਠੂਣੇ ਡੰਡੀ ਪਾਓ।
ਨਹੀਂ, ਜਲਦੀ ਨਹੀਂ ਜਾਂਦੇ
ਲੱਗ ਗਿਆ ਜਿਹੜਾ ਯਾਰ ਲੱਗ ਗਿਆ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਆਪਣਾ
ਤੇ ਚੱਲ ਡੰਡੀ ਪਿਆ।
ਚੱਲ ਜਾਂਗੇ ਭਾਜੀ।
ਉਹਦੀ ਆ ਇਹਦੀ ਉਹ। ਸੋਨੂੰ ਲੀਡ ਚੁੱਕੋ ਓਏ।
ਨਹੀਂ ਲੋੜ।
ਹਾਂ ਲੋੜ ਆ ਸੋਨੂੰ।
ਦਿਓ ਦਿਓ ਮੈਡਮ।
ਚਲੋ ਆ ਪੋਡਕਾਸਟ ਕਰੀਏ ਹੁਣ ਮੈਡਮ ਦੇ। ਚਲੋ ਕਿੱਦਾਂ ਕਿੱਦਾਂ।
ਮੈਂ ਤੁਹਾਨੂੰ ਪੁੱਛਦਾ।